ਦੇਖੋ ਗਾਇਸ, ਸਟ੍ਰਾਬੇਰੀਆਂ ਦੇਖੇ ਜੱਪੂ।
ਮੈਂ ਤਾਂ ਖੇਡਦੀ ਆ।
ਕਿਹਦੇ ਨਾਲ ਖੇਡਦੀ ਆ? ਲੈ ਭਾਈ, ਹੁਣ ਫੇਰ ਰੁੱਸੀ ਬੈਠੀ ਆ ਜਪਜੀ। ਕੀ ਹੋਇਆ ਜੱਪੂ? ਉਹ ਜਾਂਦੀ ਆ ਦੀਦੀ। ਹੋ ਗਿਆ ਸਾਈਕਲੀ ਦਾ ਭਾਈ, ਲੱਗ ਗਿਆ ਪੈਂਚਰ ਟਿਊਬ।
ਫੁੱਟਿਆ ਹੈ ਨਾ।
ਹਾਂ, ਪਲਾਂਟਸ ਲਵਰ ਹਾਂ ਅਸੀਂ, ਇਹ ਤਾਂ ਜ਼ਰੂਰੀ ਹੈ ਨਾ। ਸਤਿ ਸ਼੍ਰੀ ਅਕਾਲ ਜੀ। ਆਪਾਂ ਹੋ ਗਏ ਤਿਆਰ ਤੇ ਸਫਾਈਆਂ ਸਫੂਈਆਂ ਕਰ ਲੀਆਂ, ਸਬਜ਼ੀ ਬਣਾ ਲਈ, ਸਾਰੇ ਕੰਮ ਵਿਹਲੇ ਹੋ ਗਏ। ਜਪਜੀ ਵੀ ਤਿਆਰ ਆ, ਇਹ ਵੀ ਆਪਣੀ ਪੋਨੀ ਵਗੈਰਾ ਨਹਾ ਧੋ ਕੇ ਵੀ ਤਿਆਰ ਹੋ ਗਈ ਤੇ ਸਵਾ ਦਸ ਹੋ ਗਏ। ਹਜੇ ਤੱਕ ਤਾਂ ਸਾਡੇ ਰਿਸ਼ਤੇਦਾਰ ਆਏ ਨਹੀਂ, ਦੇਖਦੇ ਹਾਂ ਕਿੰਨੇ ਕੁ ਟਾਈਮ ਤੱਕ ਆਉਂਦੇ ਨੇ। ਤੇ ਵੈਸੇ ਉਹਨਾਂ ਨੇ ਦਸ ਵਜੇ ਤੋਂ ਬਾਅਦ ਹੀ ਕਿਹਾ ਸੀ। ਚਲੋ ਵੈਸੇ ਇਹ ਟਾਈਮ ਠੀਕ ਆ, ਇੰਨੇ ਨੂੰ ਕੰਮਕਾਰ ਵੀ ਹੋ ਜਾਂਦੇ ਨੇ। ਖੁਸ਼ੀ ਹਜੇ ਲੇਟ ਹੋ ਗਈ ਵਿਚਾਰੀ, ਰੋਟੀ ਖਾਂਦੀ ਆ। ਇਹ ਇਹਨੂੰ ਸਬਜ਼ੀ ਟੇਸਟ ਕਰ ਲਈ ਬਿਠਾਇਆ ਕਿ ਚੈੱਕ ਕਰ, ਕੋਈ ਕਮੀ ਪੇਸ਼ੀ ਤਾਂ ਨਹੀਂ। ਮੇਰੇ ਵੱਲੋਂ ਕੋਈ ਕਮੀ ਪੇਸ਼ੀ ਨਹੀਂ, ਹਨਾ ਜੱਪੂ? ਤੇ ਅੱਜ ਬਹੁਤ ਸੋਹਣਾ ਮੌਸਮ ਆ, ਧੁੱਪ ਐਨ ਕੜਾਕੇਦਾਰ ਹੈ, ਟੈਂਪਰੇਚਰ ਵੀ ਤੀਹ ਡਿਗਰੀ ਤੱਕ ਪਹੁੰਚ ਗਿਆ। ਜਦੋਂ ਮੀਂਹ ਪਿਆ ਸੀ ਪੱਚੀ ਤੋਂ ਘਟ ਗਿਆ ਸੀ, ਹੁਣ ਆ ਦੋ ਦਿਨ ਦੀ ਧੁੱਪ ਨਾਲ ਸਿੱਧਾ ਅਠਾਈ ਤੋਂ ਤੀਹ ਤੱਕ ਪਹੁੰਚ ਗਿਆ। ਤੇ ਚਲੋ ਚੱਲੀਏ। ਜਪਜੀ ਕਹਿੰਦੀ ਕੱਲ ਵਾਲੀਆਂ ਸਟ੍ਰਾਬੇਰੀਆਂ ਦੇਖ ਕੇ ਆਣੀਆਂ ਨੇ। ਚਲੋ ਫਟਾਫਟ ਤੁਹਾਨੂੰ ਵੀ ਦਿਖਾਈਏ ਕੱਲ ਵਾਲੇ ਬੂਟੇ। ਜਪਜੀ ਨੂੰ ਜ਼ਿਆਦਾ ਚਾਅ ਤਾਂ ਸਟ੍ਰਾਬੇਰੀ ਦਾ। ਲਿਫਾਫਾ ਉਤਾਰਨ ਤੋਂ ਬਾਅਦ ਕਲਮਾਂ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਗਰੋ ਕਰ ਰਹੀਆਂ ਨੇ, ਕੋਈ ਅਸਰ ਨਹੀਂ ਹੋਇਆ। ਤੇ ਆ ਦੇਖੋ, ਇਹਦੇ ਪੱਤੇ ਵੀ ਖਿੜੇ ਹੋਏ ਨੇ। ਖੁੱਲਦਾ ਨਹੀਂ ਗੇਟ? ਲੈ ਚੱਲ, ਖੁੱਲਦਾ ਨਹੀਂ ਗੇਟ ਮੋਟੋ ਤੋਂ। ਹਾਂ, ਕਿੱਥੇ ਹੈ?
ਪੱਕੀ ਹੋਈਆਂ ਨੇ।
ਆਹ ਦੇਖੋ ਗਾਇਸ, ਸਟ੍ਰਾਬੇਰੀਆਂ।
ਪੱਕੀਆਂ ਹੋਈਆਂ ਨੇ।
ਹਾਂ, ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਨਾ।
ਮੰਮਾ, ਪੱਕੀ ਹੋ ਗਈਆਂ।
ਆ ਇਹਨੂੰ ਪਾਣੀ, ਇਹ ਪਾਣੀ ਟੱਚ ਹੋਣ ਤੋਂ ਬਚਾਉਣਾ ਇਹਨਾਂ ਨੂੰ, ਨਹੀਂ ਇਹਨਾਂ ਨੇ ਫੰਗਸ ਲੱਗ ਕੇ ਖਰਾਬ ਹੋ ਜਾਣਾ। ਆ ਸੁੱਕਾ ਜਿਹਾ ਪੱਤਾ ਰੱਖ ਦਿੰਨੇ ਜੱਪੂ।
ਹੂੰ।
ਹੂੰ, ਸੁੱਕੇ ਜਿਹੇ ਪੱਤੇ ਦੇ ਉੱਪਰ। ਜਦੋਂ ਇਹ ਬਿਲਕੁਲ ਰੈੱਡ ਹੋ ਜੂਗੀ ਨਾ, ਫਿਰ ਤੈਨੂੰ ਖਾਣ ਨੂੰ ਦਊਂਗੀ, ਠੀਕ ਹੈ?
ਹੂੰ।
ਇਹ ਤੇ ਮਲਚਿੰਗ ਕਰਨੀ ਜ਼ਰੂਰੀ ਹੁੰਦੀ ਆ।
ਮੰਮਾ, ਦੂਸਰਾ।
ਦੂਸਰਾ ਬੂਟਾ ਆਜੋ ਗਾਇਸ, ਦੂਸਰਾ ਬੂਟਾ ਦੇਖੀਏ। ਆ ਸੀ ਦੂਸਰਾ ਬੂਟਾ, ਉਹ ਇਹ ਤੇ ਵੀ ਉਹੀ ਕੰਮ, ਮਲਚਿੰਗ ਕਰਨੀ ਪੈਣੀ ਆ। ਮੇਰੇ ਕੋਲ ਨਾ ਪਰਾਲੀ ਵਗੈਰਾ ਹੈ ਨਹੀਂ। ਤੇ ਤੇ ਦੇਖੋ ਹੈਲਦੀ ਗਰੋ ਹੋ ਗਈਆਂ ਤੇ ਬਾਕੀ ਸਬਜ਼ੀਆਂ ਵੀ ਵਧੀਆ ਹੋ ਗਈਆਂ। ਟਮਾਟਰ ਨਹੀਂ ਮੈਂ ਇਸ ਵਾਰ ਛੱਤ ਤੇ ਲਗਾਉਂਦੀ, ਕਿਉਂਕਿ ਛੱਤ ਤੇ ਟੈਂਪਰੇਚਰ ਇਸ ਵਾਰ ਵਧੂਗਾ। ਤੇ ਆਹ ਦੇਖੋ, ਆਹ ਗਮਲੇ 'ਚ ਨਾ ਮੈਂ ਸਟ੍ਰਾਬੇਰੀ ਲਗਾਉਂਦੀ ਲਗਾਉਂਦੀ ਨੇ ਲਗਾਉਣੀ ਬੰਦ ਕਰਤੀ। ਆਹ ਦੇਖੋ, ਇਹਦੀ ਮਿੱਟੀ ਚਿਪਚਿਪੀ ਆ। ਕੱਲ ਦਾ ਪਾਣੀ ਦੇਖੋ ਇਹਦੇ ਵਿੱਚ ਖੜਾ। ਆਹ ਦੇਖੋ, ਇੱਥੋਂ ਇਹਦੀ ਮਿੱਟੀ, ਸਾਰਾ ਗਮਲੇ ਦੀ ਮਿੱਟੀ ਨੂੰ ਬਾਹਰ ਕੱਢ ਕੇ, ਛਾਂਟੀ ਕਰਕੇ, ਖਾਦ ਮਿਕਸ ਕਰਕੇ ਫਿਰ ਇਹਨੂੰ ਤਿਆਰ ਕਰਾਂਗੇ। ਤੇ ਜਿਹੜੇ ਗਮਲਿਆਂ 'ਚ ਲਗਾਈ ਆ, ਉਹ ਤੁਸੀਂ ਆਪ ਦੇਖ ਸਕਦੇ ਹੋ ਕਿ ਮਿੱਟੀ 'ਚ ਪਾਣੀ ਬਿਲਕੁਲ ਰਚਿਆ ਹੋਇਆ।
ਇਹ ਫਰਕ ਹੁੰਦਾ ਮਿੱਟੀ ਦਾ ਤੇ ਚਿਪਚਿਪੀ ਮਿੱਟੀ ਦਾ, ਇਹ ਫਰਕ ਹੁੰਦਾ ਕਿ ਇਹ 'ਚ ਪਾਣੀ ਨਹੀਂ ਜਾਂਦਾ।
ਮੇਰਾ
ਤੇ ਆ ਦੇਖੋ, ਸਾਰੀਆਂ ਬੇਲਾਂ ਹੋ ਗਈਆਂ।
ਮੇਰਾ ਬੂਟਾ ਦਿਖਾਉਂਗੇ।
ਹਾਂ, ਤੇਰਾ ਬੂਟਾ ਇਦਾਂ ਦੇਖੀ ਜੱਪੂ। ਉਹ ਜਪਜੀ ਦਾ ਬੂਟਾ ਦੇਖੋ ਬਈ, ਇਹ ਪੋਟੂਲਾਕਾ ਪਲਾਂਟ ਜਪਜੀ ਨੇ ਲਗਾਇਆ ਸੀ।
ਕੁਛ ਚੁੱਕਿਆ ਨਾ।
ਚੁੱਪ ਗਿਆ, ਕੱਢੋ ਫਿਰ ਉਹਨੂੰ ਧਿਆਨ ਨਾਲ। ਖੜ ਜਾ, ਲੈ ਪਾਓ ਪਾਓ, ਗਿਰ ਨਾ ਜਾਈਂ ਤੂੰ, ਹੱਥ ਪਕੜ ਲੈ। ਹਾਂ ਚੱਲ।
ਦੇਖੋ।
ਕਿ ਇਹਦਾ ਨਾਮ ਕੀ ਹੈ ਪਲਾਂਟ ਦਾ? ਪੋਟੂਲਾਕਾ ਦੁਪਹਿਰ ਖਿੜੀ।
ਦਵਾਰ ਖੇਲੀ।
ਹੂੰ, ਚਲ ਚੱਲੀਏ। ਗਾਇਸ, ਕੁਰਸੀਆਂ ਹਜੇ ਖਾਲੀ ਹੋ ਪਈਆਂ ਨੇ, ਗੈਸਟ ਹਜੇ ਆਏ ਨਹੀਂ। ਸਵਾ ਬਾਰਾਂ ਹੋ ਗਏ, ਸਵਾ ਬਾਰਾਂ ਹੋ ਗਏ ਗਾਇਸ। ਅਸੀਂ ਤਾਂ ਚਾਹ ਵੀ ਨਹੀਂ ਬਣਾਈ ਕਿ ਚਲੋ ਆ ਜਾਂਦੇ ਨੇ, ਚਾਹ ਬਣਾਉਣੇ ਆ ਹਨਾ। ਤੇ ਭੁੱਖ ਲੱਗੀ ਆਈ ਆ ਜਪਜੀ ਤੋਂ ਤਾਂ ਫਿਰ ਪੇਸ਼ੈਂਸ ਨਹੀਂ ਰੱਖੇ ਗਏ। ਮੈਂ ਕਿਹਾ ਪੁੱਤ ਚਲੋ ਤੁਸੀਂ ਆਪਾਂ ਕੁਝ ਖਾਓ ਪੀਓ ਹਨਾ। ਉਹ ਕਹਿੰਦੇ ਅਜੇ ਤੁਰੇ ਆ ਅਸੀਂ, ਪਹੁੰਚਣ ਵਾਲੇ ਆ, ਚਲੋ ਪਹੁੰਚ ਜਾਣਗੇ ਹਨਾ। ਤੇ ਪਰ ਸਾਡੇ ਢਿੱਡ ਦੇ ਚੂਹੇ ਤਾਂ ਟੱਪਣ ਲੱਗ ਗਏ। ਤੇ ਮੈਂ ਹੁਣ ਨਾ ਤਾਂ ਚਾਹ ਬਣਾਉਣ ਵਾਲਿਆਂ ਚ ਆਉਂਦੀ ਆ, ਨਾ ਦੁਪਹਿਰ ਦੀ ਰੋਟੀ ਖਾਣ ਵਾਲਿਆਂ 'ਚ, ਕਿਉਂਕਿ ਸਵਾ ਬਾਰਾਂ ਜੇ ਚਾਹ ਬਣਾ ਕੇ ਪੀਉ ਪੀਵਾਂਗੇ ਅਸੀਂ ਤਾਂ ਉਹਨਾਂ ਨਾਲ ਚਾਹ ਨਹੀਂ ਪੀਤੀ ਜਾਣੀ। ਜੇ ਹੁਣ ਰੋਟੀ ਖਾਣ ਬਾਰੇ ਸੋਚਾਂ ਤਾਂ ਫਿਰ ਨਹੀਂ, ਫਿਰ ਸਾਰੇ ਇਕੱਠੇ ਬੈਠ ਕੇ ਰੋਟੀ ਖਾਣ ਹਨਾ। ਹੁਣ ਕਨਫਿਊਜ਼ਨ ਦਾ ਮਾਹੌਲ ਚੱਲ ਰਿਹਾ, ਦੇਖਦੇ ਹਾਂ ਕਿੰਨੇ ਟਾਈਮ 'ਚ ਪਹੁੰਚਦੇ ਨੇ, ਹਜੇ ਤੱਕ ਤਾਂ ਆਏ ਨਹੀਂ।
ਲਓ ਜੀ, ਆ ਗਏ ਸਾਡੇ ਰਿਸ਼ਤੇਦਾਰ। ਆਈ।
ਲੋ ਗਾਇਸ, ਰਿਸ਼ਤੇਦਾਰਾਂ ਨੂੰ ਰੋਟੀ ਪਾਣੀ ਛਕਾਤਾ, ਹੁਣ ਇਹਨਾਂ ਨੂੰ ਛਾਤੀ ਲੈ ਕੇ ਚੱਲੀਏ। ਜਿੱਥੇ ਬੈਠਾ ਉੱਧਰ ਆ ਜਾਓ। ਅੱਜ ਸਾਡੇ ਕਿਹੜੇ ਗੈਸਟ ਆਏ ਨੇ, ਉਹ ਤੁਹਾਡੇ ਨਾਲ ਗੱਲ ਕਰਾਂਗੇ। ਵੀ ਇੱਕ ਗੈਸਟ ਤਾਂ ਸਾਡਾ ਮੇਰਾ ਜੀਜਾ, ਉਹ ਅੰਦਰ ਬੈਠਾ। ਮੇਰਾ ਜੀਜਾ, ਮੇਰੇ ਘਰ ਵਾਲੀ ਦੀ ਸਾਲੀ ਆਈ ਆ ਹਨਾ। ਹਾਂ, ਸਟ੍ਰਾਬੇਰੀਆਂ ਦੋ ਬੂਟੇ ਲਿਆਂਦੇ ਸੀ ਵਿੰਦਰ, ਇੱਕ ਇੱਧਰ ਆ, ਆ ਲੱਗਿਆ ਹੋਇਆ।
ਇਹ ਸੌੜੀ ਕਦੋਂ ਇਹ ਪੱਕੀ ਨਹੀਂ ਖੜੇ।
ਹਾਂ, ਦੋ ਬੂਟੇ। ਪੱਕੀਆਂ ਨਹੀਂ?
ਨਹੀਂ।
ਹਾਂ।
ਇਹ ਥੱਲੇ ਤੇ।
ਦੇਖੇ ਤਾਂ ਤੇ ਕੋਈ ਕਤੂਰਾ ਜਿਹਾ ਫਿਰਦਾ ਸੀ, ਅੱਜ ਉਹ ਦਿਖਿਆ ਹੀ ਨਹੀਂ। ਜੱਪੂ,
ਮੈਂ ਤਾਂ ਖੇਡਦੀ ਆ।
ਕਿਹਦੇ ਨਾਲ ਖੇਡਦੀ ਆ? ਲੈ ਲੈ, ਸਨੇਵੀਰ ਨਾਲ। ਉਹ ਆ ਆਉਂਦੀ ਆ। ਲੈ ਲੈ ਸਟਾਈਲ, ਕੁੜੀ ਆਪਣੀ ਚੱਪਲਾਂ ਵੀ ਨਾਲ ਲੈ ਕੇ ਆਈ ਗੁੱਡੀ।
ਗਿਰ ਨਾ ਜਾਇਓ। ਅੱਛਾ
ਮੈਂ ਕਿਉਂਕਿ ਨੌਵੀਂ ਤੱਕ ਮੈਂ ਖੇਡੀ ਹਾਂ, ਉਸ ਤੋਂ ਬਾਅਦ ਹੀ ਮੰਮੀ ਨੇ।
ਜਪਜੀ, ਕੀ ਹੋ ਗਿਆ? ਤੇ ਫਿਰ ਕੀ ਹੋ ਗਿਆ ਉਹਨੂੰ?
ਪਤਾ ਨਹੀਂ।
ਨਾਲੇ ਕਹਿੰਦੇ ਜਪਜੀ ਰੁੱਸ ਗਈ।
ਕਹਿ ਰਹੀ ਐ ਤਾਂ ਹੀ ਰੁੱਸੀ ਆ, ਮੇਰੇ ਨਾਲ ਖੇਡਦੀ ਨੀ।
ਅੱਛਾ, ਫਿਰ ਮਨਾ ਲਓ ਪੁੱਤ, ਤੁਸੀਂ ਰੁੱਸਣਾ ਨਹੀਂ।
ਇਹ ਖੇਡਦੀ ਆ ਚੱਲ। ਉਹ ਹੋਏਗੀ।
ਤੂੰ ਰੁੱਸ ਗਿਆ ਸੀ ਜੱਪੂ? ਹੈਂ? ਲੈ ਭਾਈ, ਹੁਣ ਫੇਰ ਰੁੱਸੀ ਬੈਠੀ ਹੈ ਜਪਜੀ। ਕੀ ਹੋਇਆ ਜੱਪੂ? ਸਨੇਵੀਰ, ਕੀ ਹੋ ਗਿਆ ਉਹਨੂੰ?
ਪਤਾ ਨਹੀਂ।
ਪਤਾ ਕਿਉਂ ਨਹੀਂ?
ਮੇਰੇ ਨਾਲ ਤਾਂ ਝੂਲੇ ਤੇ ਬੈਠਦੀ ਨਹੀਂ, ਆਪ ਕਹਿੰਦੀ ਆ ਖੇਡ।
ਅੱਛਾ, ਤੂੰ ਝੂਲੇ ਤੇ ਬੈਠਣਾ, ਉਹ ਕਹਿੰਦੀ ਖੇਡ। ਦੱਸੋ ਜੀ। ਜੱਪੂ, ਆ ਜਾ ਪੁੱਤ,
ਉਹ ਖੇਡਦੀ ਆ।
ਆ ਜਾ। ਏ ਜਪਜੀ, ਆ ਜਾ ਪੁੱਤ।
ਜਪਜੀ, where are you?
ਰੁੱਸਦੇ ਥੋੜੀ ਹੁੰਦੇ ਨੇ, ਆ ਜਾ। ਓਹ ਓਹ ਓ
ਡਰਾਮੇ।
ਹਾਂ, ਹੁਣ ਚੱਲੇ ਨੇ ਮਨਾਉਣ ਉਹਨੂੰ।
ਆ ਜਾ।
ਲੈ ਲੈ ਫੁਕਰੀ।
ਮੈਂ ਤਾਂ ਖੇਡਦਾ ਵੀ।
ਚੱਲ ਝੂਲੇ ਤੇ ਬੈਠੀ ਆ।
ਹੁਣ ਜੱਪੂ ਆ ਗਿਆ ਫਿਰ ਤੁਸੀਂ ਦੀਦੀ ਕੋ? ਹੁਣ ਆ ਕੇ ਸੈੱਟ ਹੋ ਕੇ ਬੈਠ ਗਈ।
ਮਸਾਂ ਮੰਨੀ ਆ।
ਹਾਂ, ਟਿੱਡੀ ਜੱਪੂ।
ਇਹ ਪਿੱਛੇ ਨੂੰ ਦੀਦੀ ਨੂੰ ਕਿਹਨੇ ਆਇਆ?
ਗਿਣ ਗਿਣਤੀ ਦੁਬਾਰਾ ਗਿਣੋ। ਜਪਜੀ, ਦੁਬਾਰਾ ਗਿਣੋ ਗਿਣਤੀ, ਦੁਬਾਰਾ ਗਿਣੋ ਗਿਣਤੀ।
ਤਿੰਨ, ਚਾਰ, ਪੰਜ, ਛੇ, ਤਿੰਨ,
ਤਿੰਨ ਚਾਰ ਪੰਜ ਛੇ।
ਇੱਕ ਤੋਂ ਸ਼ੁਰੂ ਕਰੋ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ।
ਦਸ।
ਕਰ ਲਿਆ।
ਚਲੋ
ਦਸ।
ਇੱਥੇ ਉਹ ਵਿੱਚ ਬੋਲ ਕੇ ਗਈ ਆ।
Where are you? ਕੀ ਗੱਲ ਜੀ? ਜੀਜਾ ਹੁਣ ਜੀਜਾ ਜੀਜਾ ਵੀ ਆ ਰਿਹਾ।
ਪਰਿਵਾਰ ਕਰਦਾ ਕੀ ਆ? ਆਉਂਦਾ। ਆ ਜਾ।
ਜੀਜੇ ਨੂੰ ਦਿਖਾਓ ਮੇਰੀ ਬਾਗਬਾਨੀ।
ਹੈ?
ਜੀਜੇ ਨੂੰ ਦਿਖਾਓ ਮੇਰੀ ਬਾਗਬਾਨੀ।
ਉਹੀ ਲੈ ਕੇ ਆਇਆ ਮੈਂ, ਦੇਖ ਲਾ, ਆ ਜਾ।
ਹਮ
ਆ ਜਾ।
ਜਦ ਜਦੋਂ ਰੁੱਸ ਰੁੱਸ ਕੇ ਵੀ ਬੈਠੀ ਜਾਂਦੀ ਆ।
ਕਿਉਂ?
ਹਾਂ, ਉਹ ਕਹਿੰਦੀ ਮੈਂ ਝੂਲੇ ਤੇ ਬੈਠਣਾ, ਉਹ ਕਹਿੰਦੀ ਮੈਂ ਖੇਡਣਾ।
ਕੌਣ ਕਹਿੰਦਾ ਖੇਡਣਾ?
ਦੋਨੋਂ ਜਾਣੇ ਇੱਕ ਦੂਜੇ ਨਾਲ ਰੁੱਸਣ ਲੱਗੀਆਂ ਹੋਈਆਂ ਨੇ।
ਇਹ ਕਹਿੰਦੀ ਮੈਂ ਝੂਲਾ ਲੈਣਾ, ਉਹ ਕਹਿੰਦੀ ਮੈਂ ਖੇਡਣਾ ਤੇਰੇ ਨਾਲ, ਉਹ ਰੁੱਸ ਕੇ ਬੈਠੀ ਜਾਂਦੀ ਪੈਂਦੀ ਆ।
ਕੋਈ ਨਾ, ਖੇਡ ਲਿਓ।
ਪਰਤ ਹਾਂ ਉਧਰ ਪਾਉਂਦੇ ਨੇ ਮੋਟੂ, ਉਹ ਮਕਾਨ ਬਣਦਾ।
ਵਧੀਆ ਮਿਲਿਆ ਫਿਰ ਟਰੈਕਟਰ ਤੂੰ ਦੇਖ। ਉਹ ਪੁੱਤ ਹੌਲੀ ਹੌਲੀ ਹੌਲੀ।
ਹੂੰ ਜੱਪੂ ਹੌਲੀ ਦੇਖ ਕੇ ਪੁੱਤ।
ਪਾਪਾ, ਉਹ ਖੇਡਦੀਆਂ ਨਹੀਂ ਦੋਨੋਂ।
ਨਿੰਬੂ ਦੇ ਬੂਟੇ ਨੂੰ ਪਾਣੀ ਦੇਣ ਵਾਲਾ ਹੋ ਗਿਆ, ਸ਼ਾਮ ਨੂੰ ਪਾਉਣੇ ਆ, ਪੱਤੇ ਵਿਚਾਰੇ ਦੇ ਮੁਰਝਾ ਗਏ। ਹੈਂ ਨਹੀਂ ਨਹੀਂ, ਇਧਰੋਂ ਨਾ ਇਹਦੇ ਜਿਹੜੀ ਛਾਂ ਹੋ ਗਈ ਸਬਜ਼ੀਆਂ ਤੇ, ਗਰਮੀਆਂ 'ਚ ਆਰਾਮਦਾਰੀ ਰਹੂਗੀ ਸਬਜ਼ੀਆਂ ਨੂੰ, ਇਹ ਬੂਟੇ ਦਾ ਇਹ ਫਾਇਦਾ
ਠੀਕ ਹੈ।
ਹੈ। ਹਾਂ, ਪੁਦੀਨਾ ਵਧੀਆ ਹੋ ਗਿਆ।
ਆ ਜਾ, ਆ ਜਾ।
ਲਓ ਜੀ, ਸਾਡੂ ਸਾਡੂ ਬਾਗਬਾਨੀ ਦੇ ਨਜ਼ਾਰੇ ਲੈਂਦੇ ਹੋਏ ਇੱਧਰ ਨੂੰ ਰੱਖੀਏ ਕੈਮਰਾ, ਪੰਗਾ ਨਹੀਂ ਲੈਣਾ ਹੈਗਾ। ਲਓ ਜੀ, ਸਲਾਹਾਂ ਚੱਲ ਰਹੀਆਂ ਨੇ। ਲਓ ਜੀ, ਖੇਤ ਦਿਖਾਏ ਜਾ ਰਹੇ ਨੇ। ਆ ਉਧਰ ਨੂੰ ਰਸਤਾ ਜਾਂਦਾ, ਉਧਰ ਨੂੰ ਰਸਤਾ ਨਿਕਲਦਾ। ਲਓ ਜੀ, ਇਹ ਸਲਾਹਾਂ ਮਸ਼ਵਰੇ ਚੱਲ ਰਹੇ ਨੇ। ਚਲੋ ਇੱਧਰ ਆ ਬੱਚਿਆਂ ਦੇ ਸਲਾਹਾਂ ਮਸ਼ਵਰੇ ਨਹੀਂ ਖਤਮ ਹੋਏ। ਤੇ ਹੁਣ ਬਣਾਈਏ ਇੱਕ ਵਧੀਆ ਜੀ ਕੜਾਕੇਦਾਰ ਚਾਹ। ਉਹਨਾਂ ਨੇ ਇੱਕੋ ਸਾਰ ਦਾ ਪੋਜ ਜਿਹਾ ਰੱਖਿਆ। ਲਓ ਜੀ, ਪੋਜ ਬਦਲਿਆ ਗਿਆ। ਇਹ ਜਪਜੀ ਨੂੰ ਗੇਰ ਨਾ ਦੇ ਖੁਸ਼ੀ। ਪੋਜ ਘੱਟੀ ਬਦਲਿਆ ਗਿਆ। ਇਹ ਅੱਜ ਜ਼ਮੀਨਾਂ ਦਾ ਮਾਇਨਾ ਕਰਕੇ ਹੀ ਰਹਿਣਗੇ। ਚਲੋ ਗਾਇਸ, ਇਹ ਚੱਲੇ ਹੁਣ ਦੁਕਾਨ ਤੇ, ਮੈਂ ਨਹੀਂ ਜਾਂਦੀ ਹੈਗੀ। ਉਹ ਲੈ ਜੀਜਾ ਵੀ ਚੱਲਿਆ, ਜਪਜੀ ਵੀ ਚਲੀ ਗਈ, ਤਿਆਰ ਹੋ ਗਈ। ਮੈਨੇ ਆਉਂਦੀ ਆ ਪੁੱਤ ਦੀਦੀ ਨੇ ਵੀਰ ਪਾ ਰਹੀ ਹੈ ਸੈਂਡਲ।
ਲੈ, ਜੇ ਤੂੰ ਲੈ ਕੇ ਜਾਵੇਂਗੀ।
ਖੁਸ਼ੀ ਪਾ ਲੈ ਬੂਟ।
ਜੇ ਜਪਜੀ ਨੇ ਕਹਿਣਾ, ਮੈਂ ਜਪਜੀ ਨੇ ਕਹਿਣਾ ਲਾਉਣੀ ਆ।
ਅੱਛਾ, ਪਾਓ ਪਾਓ। ਪਾਪਾ ਦਾ ਸਕੂਟਰੀ ਬੈਕ ਕਰਦੇ ਆ,
ਅਗਲੇ ਤੇ ਉਹੀ ਅੱਜ ਵੀ ਚੱਕ ਦੇਣਾ।
ਖੜੇ ਨੇ। ਉਹ ਤਾਂ ਚਲੇ ਗਏ ਦੁਕਾਨ ਤੇ, ਤਿੰਨ ਵੱਜ ਗਏ। ਤੇ ਮੈਂ ਉਹਨਾਂ ਲਈ ਇੰਨੇ ਚਾਹ ਬਣਾਵਾਂ, ਉਹ ਕਹਿੰਦੇ ਆਉਣ ਸਾਰ ਚਾਹ ਪੀ ਕੇ ਤੁਰੀਏ। ਆ ਮੰਮੀ ਦਾ ਗਿਫਟ, ਮੰਮੀ ਦਾ ਗਿਫਟ ਜੋ ਬਿੰਦਰ ਲਈ ਆ, ਇਹਨੂੰ ਰੱਖਦਾ ਕਿਤੇ ਉਹ ਭੁੱਲ ਜੇ। ਤੇ ਬਾਕੀ ਇੰਨੇ ਚਾਹ ਬਣਾਵਾਂ, ਚਾਹ ਬਣਾਉਣ ਨੂੰ ਟਾਈਮ ਲੱਗ ਜੂ ਹਨਾ। ਲਓ ਜੀ, ਫਟਾਫਟ ਧਰੀਏ। ਲੋ ਗਾਇਸ, ਚਾਹ ਤਿਆਰ ਹੋ ਗਈ। ਦੇਖੋ ਕਿਵੇਂ ਉਬਾਲੇ ਮਾਰਦੀ ਆ, ਪਤੀਲੀ ਵੀ ਹਿੱਲਦੀ ਆ, ਪਰ ਉਬਲੀ ਨਹੀਂ ਚਾਹ। ਤੇ ਹਜੇ ਆਏ ਨਹੀਂ ਗੈਸਟ। ਗਾਇਸ ਆ ਗਏ, ਸਾਢੇ ਤਿੰਨ ਹੋ ਗਏ, ਬਹੁਤ ਟਾਈਮ ਲਗਾਤਾ ਇਹਨਾਂ ਨੇ। ਚਾਹ ਦਾ ਪਤਾ ਨਹੀਂ ਕੀ ਬਣ ਗਿਆ ਹੁਣ। ਆਓ ਜੀ ਆਓ, ਆਓ ਜੀ ਆਓ, welcome welcome. ਚਲੋ ਚਲੋ,
ਇੰਦਾ ਤਾਂ ਇੱਧਰ ਲੈ ਕੇ ਗਏ ਤੇ।
ਐ ਇੱਤਰ ਤੇ ਪੈਣਗੇ ਛਿੱਤਰ। ਵਧੀਆ ਗੱਲ, ਵਧੀਆ ਗੱਲ। ਚਾਹ ਮੈਂ ਬਣਾ ਲਈ ਸੀ, ਮੈਂ ਕਿਹਾ ਪਤਾ ਨਹੀਂ ਕਿੱਥੇ ਰਹਿ ਗਏ ਇੰਨਾ ਟਾਈਮ।
ਲਓ ਜੀ, ਥੋੜੇ ਬੂਟੇ ਲੈ ਕੇ ਜਾਣੇ ਨੇ ਮੇਰੀ ਭੈਣ ਨੇ, ਉਹਦੇ ਘਰ 'ਚ ਵਿਹੜਾ ਹੈਗਾ ਤੇ ਉਹਨੇ ਲਗਾਉਣਾ ਇੱਕ ਤਾਂ ਅਮਰੂਦ, ਦੋ ਨਿੰਮ। ਦੇਖੋ ਅਮਰੂਦ ਦੇ ਫੁੱਟ ਰਿਹਾ ਅਮਰੂਦ, ਤੇ ਇਹਨੂੰ ਆਪਾਂ ਇਦਾਂ ਹੀ ਪਾ ਦਾਂਗੇ ਲਿਫਾਫੇ 'ਚ। ਇਹ ਮੇਰੇ ਕੋਲ ਇੱਕ ਹੀ ਬਚਿਆ, ਕਾਫੀ ਟਾਈਮ ਪੁਰਾਣਾ ਹੈ ਅਮਰੂਦ। ਇਸੇ ਤਰ੍ਹਾਂ ਨਿੰਮ ਦਾ ਬੂਟਾ, ਘਾਹ ਫੂਸ ਤਾਂ ਨਹੀਂ ਪੱਟਿਆ, ਪਰ ਆਹ ਦੇਖੋ ਇਹ ਵੀ ਬਰਸਾਤਾਂ ਦੇ ਦਿਨਾਂ 'ਚ ਬੀਜ ਗਰੋ ਕੀਤੇ ਸੀ। ਬਾਕੀ ਇਹ ਘਾਹ ਫੂਸ ਆਪੇ ਘਰੇ ਜਾ ਕੇ ਹਟਾ ਦੇਣਗੇ, ਮੈਂ ਕਾਹਨੂੰ ਪੰਗਾ ਲੈਣਾ। ਤੇ ਇਹ ਬੂਟੇ ਵੀ ਇੱਕ ਦੋ ਪਾ ਦੇਵਾਂ, ਕਿਉਂਕਿ ਇੱਥੇ ਕੋਈ ਲਾ ਨਹੀਂ ਰਿਹਾ ਨਿੰਮ, ਤੇ ਮੈਂ ਵੀ ਕੀ ਕਰਾਂ। ਤੇ ਇਹਦੇ ਉੱਤੇ ਵੀ ਫੁੱਟ ਰਿਹਾ। ਤੇ ਇਹਨਾਂ ਨੂੰ ਕਰ ਦਈਏ ਪੈਕ, ਕਿਉਂਕਿ ਅੱਜ ਕੱਲ੍ਹ ਨਿੰਮ ਦੀ ਦਾਤਣ ਬਹੁਤ ਲੋਕ ਕਰਦੇ ਨੇ, ਤਾਂ ਨਿੰਮ ਦੀ ਦਾਤਣ ਬਹੁਤ ਹੈਲਦੀ ਹੁੰਦੀ ਆ, ਕੋਲਗੇਟ ਵਗੈਰਾ ਤੋਂ ਬਚ ਕੇ ਰਹਿਣਾ ਚਾਹੀਦਾ। ਜੀ ਇੱਕ ਚੱਲਿਆ ਕੜੀ ਪੱਤਾ
ਪੱਕਾ ਹੋ ਜਾਂਦਾ ਤਾਂ
ਕਿੰਨਾ
ਰੱਖੇ ਚ।
ਬੇਫਾਇਦਾ ਕੁਛ ਹੁੰਦਾ।
ਘੈਂਟ ਫੁੱਟਿਆ ਹੋਇਆ ਨਾ।
ਹਾਂ, ਇੱਧਰਲੀ ਸਾਈਡ ਰੱਖ ਇਹਨੂੰ, ਇੱਧਰ।
ਉਹ ਲੈ ਕੇ ਆਉਂਦੇ ਹੁੰਦੇ ਆ, ਬਣਾ ਕੇ ਸਾਡੇ ਛੇ ਮਹੀਨੇ ਲੰਘ ਜਾਂਦੇ।
ਹਾਂ ਬਿਲਕੁਲ, ਪਲਾਂਟਸ ਲਵਰ ਹਾਂ ਅਸੀਂ, ਇਹ ਤਾਂ ਜ਼ਰੂਰੀ ਹੈ ਨਾ। ਦੇਖੀ ਬਿੰਦਰ ਕਿੱਧਰ ਨੂੰ ਇਹ ਤੇ ਪ੍ਰੈਸ਼ਰ ਜਿਹਾ ਨਾ ਆਵੇ, ਲਿਫਾਫਾ ਉੱਤੇ ਨੂੰ ਖਿੱਚ ਕੇ ਦੇਖ ਕਿ ਦਬ ਜਿਹਾ ਨਾ ਆਵੇ।
ਪੂਰੇ ਕਰ ਰੱਖ ਦੋ।
Bye. Bye.
Tata.
Bye. Bye.
ਦੇ ਇੱਥੇ ਵੱਢਣ।
ਚਲੋ ਗਾਇਸ, ਸਵਾ ਪੰਜ ਹੋ ਗਏ, ਟੀਵੀ ਟੂਵੀ ਕਰੀਏ ਬੰਦ, ਆਜੋ ਚੱਲੀਏ। ਲਾਈਟ ਤਾਂ ਚੱਲੀ ਜਾਣ ਦੋ।
ਗਾਇਸ, ਇਹਦੇ ਕੱਪੜੇ ਤਾਂ ਨਹੀਂ ਪਾਉਣ ਦੀ ਲੋੜ ਹੋਰ?
ਹਾਂਜੀ ਨਹੀਂ ਕੱਪੜੇ ਠੀਕ ਨੇ ਮੋਟੂ, ਗਰਮੀ ਆ ਬਾਹਰ, ਇੰਨਾ ਨਹੀਂ।
ਬਸ ਠੀਕ ਹੈ।
ਹਾਂ ਮੋਟੂ ਕਹਿੰਦੇ ਕੋਟੀ ਕੁੱਟੀ ਜਪਜੀ ਦੇ ਕਮੀਜ਼ ਉੱਪਰ ਜੀ
ਕਿੰਨਾ ਕਰਦਾ ਪਿਆ।
ਢੋਲ ਹੀ ਆ ਗਏ
ਗਰਮ ਕਮੀਜ਼ ਗਰਮ ਪਜਾਮੀ, ਇੰਨਾ ਪਕੌੜਾ ਬਣਾਉਣਾ ਅਗਲੀ ਦਾ।
ਪੂਰੇ ਪੂਰੇ।
ਤੇ ਆਜੋ ਗਾਇਜ਼, ਜਪਜੀ ਖੁਸ਼ੀ ਲਵਾਉਣ ਚੱਲੀ ਆ ਸਾਈਕਲ ਦੇ ਪੈਂਚਰ।
ਪਿਛਲੀ ਦਾ ਠੀਕ ਆ।
ਚੰਗੀ ਤਰ੍ਹਾਂ ਸਾਫ਼ ਕਰ ਗੁੱਡੀ।
ਇੱਧਰ ਆ ਪੁੱਤ, ਇੱਧਰ। ਤੂੰ ਜਿੰਨੀ ਵਾਰ ਠੀਕ ਕਰਾਈ ਹੈ ਇਹ, ਠੀਕ ਕਰਾ ਕੇ ਖੜਾਈ ਹੋ ਆ, ਹੁਣ ਚਲਾ ਲਿਓ।
ਹਾਂ ਹਾਂ, ਇਹਨੂੰ ਚਲਾਇਆ ਕਰੋ, ਠੰਡ ਕਰਕੇ ਮੋਟੂ ਕਿੱਥੇ ਸਾਈਕਲਿੰਗ ਕਰਦਾ।
ਹਾਂ, ਮੈਂ ਚਲਾਉਂਗੀ। ਹਾਂ, ਇੱਧਰ ਨੂੰ ਕਰਿਓ, ਇੱਧਰ ਨੂੰ ਕਰਿਓ। ਇਹ ਮੇਰੇ ਪਾਪਾ ਨੇ ਮੈਨੂੰ ਬਰਥਡੇ ਗਿਫਟ ਦਿੱਤਾ ਸੀ।
ਓ ਹਾਂ, ਕਈ ਵਾਰ ਇਹਦੀ ਰਿਪੇਅਰ ਕਰਾ ਲਈ ਤੇ ਹੁਣ ਖੁਸ਼ੀ ਦੀ ਡਿਊਟੀ ਲਾਈ ਹੈ ਕਿ ਟਾਇਰ ਪੈਂਚਰ ਲਵਾਓ। ਚਲੋ ਤੇ ਅਸੀਂ ਚੱਲੇ ਥੋੜਾ ਬਾਜ਼ਾਰ ਕੰਮ ਸੀ, ਚਲੋ ਚੱਲੀਏ।
ਚੱਲ ਤੂੰ।
ਉਹ ਜਾਂਦੀ ਹੈ ਦੀਦੀ,
ਇਹ ਦੇਖੇ ਨਹੀਂ।
ਦੀਦੀ ਨੂੰ ਸਾਈਕਲ ਹੀ ਰੋੜ ਕੇ ਲੈ ਕੇ ਜਾਣੀ ਪੈਣੀ, ਤੈਨੂੰ ਦਿਖਣੀ ਹੋਣੀ। ਸਾਡੇ ਆਲੇ ਦੁਆਲੇ ਬਹੁਤ ਕਲੋਨੀਆਂ ਬਣ ਗਈਆਂ। ਖੁਸ਼ੀ ਠੀਕ ਆ?
ਇੱਥੇ।
ਹਾਂ ਇੱਥੇ ਆ ਤੇ ਚਲੋ ਚਲੋ ਚਲਤੇ ਚਲੋ।
ਜਲਦੀ ਚਲੋ, ਜਲਦੀ ਚਲੋ,
ਅਸੀਂ ਉੱਥੇ ਖੜਦੇ, ਚਾਬੀ ਫੜ ਲਈ। ਹੋ ਗਿਆ ਸਾਈਕਲੀ ਦਾ ਬਈ, ਲੱਗ ਗਿਆ ਪੈਂਚਰ, ਟਿਊਬ ਖਰਾਬ ਸੀ, ਟਿਊਬ ਪਵਾ ਲਈ। ਚਲੋ ਜੀ ਘਰ ਨੂੰ।
ਅੜ ਜਾ, ਦੇਖਾਂ।
ਨਹੀਂ, ਮੈਂ ਚੱਲੀ ਆ ਬਸ।
ਮੈਂ ਚੈੱਕ ਕਰਨੀ ਆ।
ਮੈਂ ਚੈੱਕ ਨਹੀਂ ਕਰਨੀ, ਮੈਂ ਚੱਲੀ ਆ।
ਚੱਲ ਠੀਕ ਹੈ, ਜਾਓ, ਬਾਏ।
ਨਹੀਂ, ਚੈੱਕ ਕਰਨੀ ਪੈਣੀ ਹੁੰਦੀ ਹੁਣ ਦਿਖਾ।
ਹਾਂ, ਸੋਫੇ ਤੇ ਖੁਸ਼ੀ ਘਰ ਪਹੁੰਚ ਗਈ ਤੇ ਅਸੀਂ ਇੱਧਰ ਆ ਗਏ ਕੰਮ। ਮੁੜ ਫੋਨ ਕਰੋਗੇ? ਹਾਂ, ਚਲੋ ਕਰ ਲਓ। ਆ ਦੇਖੋ ਬਾਹਰ ਪਲਾਂਟਸ, ਸਨੇਕ ਪਲਾਂਟ। ਹਾਂ, ਮੈਨੂੰ ਇਹ ਲਗਾਉਂਗੇ ਫੋਨ। ਚਲੋ ਗਾਇਜ਼, blog ਦਾ ਕਰੀਏ ਐਂਡ। ਸੱਤ ਮਾਰਚ ਸ਼ੁੱਕਰਵਾਰ ਦਾ ਦਿਨ ਔਰ ਬਹੁਤ ਵਧੀਆ ਰਿਹਾ ਤੇ ਮੇਰੇ ਜੀਜਾ ਜੀ ਔਰ ਮੇਰੀ ਭੈਣ ਮਿਲ ਕੇ ਚਲੇ ਗਏ ਤੇ ਪਹੁੰਚ ਗਏ ਸਹੀ ਸਲਾਮਤ। ਔਰ ਮੈਂ ਵੀ ਲੱਗੀ ਹੋਈ ਸੀ ਥੋੜਾ ਰੈਸਟ ਜੀ ਕਰਨ। ਹੁਣ ਸ਼ਾਮ ਦੀ ਰੋਟੀ ਪਾਣੀ ਬਣਾਈਏ, ਖਾਈਏ ਟਾਈਮ ਦੇ ਨਾਲ ਔਰ ਮਿਲਦੇ ਆ ਫਿਰ ਅਗਲੇ blog ਦੇ ਵਿੱਚ। Please like, comment, share and subscribe. Bye guys, ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।